ਹਰਿਦੁਆਰ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਪੂਰੇ ਗੁਰੂ ਦੀ ਗੱਲ ਦੱਸ ਰਹੇ ਨੇ ਸਾਨੂੰ ਕਿ ਮਨੁੱਖ ਦੀ ਮੁਕਤੀ ਵਾਸਤੇ, ਜੀਵ ਦੀ ਕਲਿਆਣ ਵਾਸਤੇ ਪੂਰੇ ਗੁਰੂ ਦਾ ਹੋਣਾ ਜ਼ਰੂਰੀ ਹੈ। ਜੇ ਗੁਰੂ ਹੋਇਆ ਕੱਚਾ ਤੇ ਮੁਕਤੀ ਨਹੀਂ ਹੋਣੀ, ਕਲਿਆਣ ਨਹੀਂ ਹੋ ਸਕਦਾ, ਚੰਗੀ ਥਾਂ ਤੇ ਆਤਮਾ ਨਹੀਂ ਪਹੁੰਚ ਸਕਦੀ ਜੇ ਗੁਰੂ ਪੂਰਾ ਨਾ ਹੋਇਆ। ਜਿਨ ਪੂਰਾ ਸਤਿਗੁਰ ਸੇਵਿਆ ਸੇ ਅਸਥਿਰ ਹਰਿ ਦਵਾਰ। ਹਰਿ ਦਵਾਰ ਦਾ ਅਰਥ ਹੈ ਹਰੀ ਦਾ ਦਵਾਰ, ਪਰਮਾਤਮਾ ਦਾ ਘਰ। ਜਿਹੜੇ ਜੀਵਾਂ ਨੇ ਸੰਸਾਰ ਤੇ ਆ ਕੇ ਪੂਰੇ ਗੁਰੂ ਦਾ ਆਸਰਾ ਲਿਆ, ਪੂਰਾ ਗੁਰੂ ਧਾਰਨ ਕੀਤਾ, ਉਹ ਜੀਵ ਫਿਰ ਧਰਮਰਾਜ ਕੋਲ ਨਹੀਂ ਜਾਂਦੇ, ਉਹ ਫਿਰ ਗੁਰੂ ਕੋਲ ਜਾਂਦੇ, ਗੁਰਪੁਰ ਜੀ ਜਾਂਦੇ ਆ, ਹਰੀ ਦੇ ਦਵਾਰ ਤੇ ਪਹੁੰਚਦੇ। ਇਹ ਹੈ ਹਰ ਦਵਾਰ। ਕਿ ਜਿਹੜੇ ਲੋਕ ਆ ਕੇ ਸੰਸਾਰ ਤੇ ਕਰਦੇ ਨੇ ਕੋਈ ਗੁਰੂ ਨਹੀਂ, ਕੋਈ ਪਰਮਾਤਮਾ ਨਹੀਂ, ਕੋਈ ਨਾਮ ਨਹੀਂ, ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ ਹੈ, ਉਹ ਪਰਮਾਤਮਾ।
ਸਤ ਦੇਖ ਵਿਚਾਰ, ਸਤ ਦੇਖ ਵਿਚਾਰ,
ਸਤ ਦੇਖ ਵਿਚਾਰ, ਸਤ
ਦੇਖ ਵਿਚਾਰ। ਸੁਨ ਮੇਰੀ ਮਨਸਾ ਮਨ ਮਾਹੀ।
ਸਤ ਦੇਖ ਵਿਚਾਰ,
ਸਤ ਦੇਖ ਵਿਚਾਰ,
ਸਤ ਦੇਖ ਵਿਚਾਰ, ਸਤ ਦੇਖ ਵਿਚਾਰ।
ਸੁਨ ਮੇਰੀ ਮਨਸਾ ਮਨ ਮਾਹੀ।
ਸੁਨ ਮੇਰੀ ਮਨਸਾ
ਮਨ ਮਾਹੀ। ਸੁਨ ਮੇਰੀ ਮਨਸਾ ਮਨ ਮਾਹੀ। ਵਾਹਿਗੁਰੂ।
ਰੰਗਲੇ
ਜਾਇ ਸੁਤੇ ਜੀਰਾ। ਸਜਣ
ਜਾਏ
ਸੁਤੇ ਜੀਰਾ ਜੀਰਾ। ਸਜਣ ਮੇਰੇ ਰੰਗਲੇ ਜਾਏ ਸੁਤੇ ਜੀਰਾ। ਪਿਆਰਿਆ ਜਾ ਜੋਬਨ ਨੂੰ ਸੱਜਣ ਮੇਰੇ ਰੰਗ ਦੇ ਜਾਈ ਸੁਦੇ ਜੀਰਾ, ਸੱਜਣ ਮੇਰੇ ਰੰਗ ਦੇ ਜਾਈ ਸੁਦੇ ਜੀਰਾ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ। ਜੁਗ ਜੁਗ ਮੀਠਾ ਵਿਸ ਪਰੇ, ਜੁਗ ਜੁਗ ਮੀਠਾ ਵਿਸ ਪਰੇ, ਜੁਗ ਜੁਗ ਮੀਠਾ ਵਿਸ ਪਰੇ। ਕੋ ਜਾਣੈ ਜੋਗੀ ਰਾਮ, ਕੋ ਜਾਣੈ ਜੋਗੀ ਰਾਮ। ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ। ਨਦੀਆਂ ਵਿਛੁੰਨਿਆ, ਨਦੀਆਂ ਵਿਛੁੰਨਿਆ, ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ। ਕੋਈ ਸਹਿਜ ਜਾਣੈ। ਸਤਿਗੁਰੂ ਜਿਨ ਚੇਤਿਆ, ਬਿਨ ਨਾਮ ਹਰ ਕੇ ਕਰਮ ਪੂਰੇ, ਬਿਨ ਨਾਮ ਹਰ ਕੇ ਪਰਮ ਪੂਰੇ।
ਲੰਗਰ ਤਿਆਰ ਹੈ, ਹਰ ਸੰਗਤ ਨੇ ਜਿਹਨੇ ਨਹੀਂ ਲੰਗਰ ਛਕਿਆ ਉਹ ਲੰਗਰ ਸਾਰੀ ਸੰਗਤ ਛਕ ਕੇ ਜਾਵੇ। ਇੱਥੋਂ ਤੱਕ ਅਸੀਂ ਕਿਉਂਕਿ ਹਰਪ੍ਰੀਤ ਦੇ ਨਾਲ ਵਿਚਰਦੇ ਹਾਂ, ਮਾਤਾ ਜੀ ਨੂੰ 2011 ਦੇ ਵਿੱਚ ਪ੍ਰੋਬਲਮ ਆਈ ਸੀ, ਜਿਹੜੀ ਸੰਗਤ ਨੇੜੇ ਦੀ ਉਹ ਜਾਣਦੀ ਹੋਵੇਗੀ। 2011 ਤੋਂ ਤੁਸੀਂ ਇਹ ਲਾ ਲਓ ਹੁਣ ਤੱਕ ਮਾਤਾ ਜੀ ਇੱਕ ਨਾਮੁਰਾਦ ਬਿਮਾਰੀ ਦੇ ਨਾਲ ਜੂਝਦੇ ਆਏ ਨੇ। ਮੈਂ ਕਹਿੰਦਾ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਬੇਟਿਆਂ ਵੱਲੋਂ, ਉਹਨਾਂ ਦੀਆਂ ਨੂੰਹਾਂ ਵੱਲੋਂ, ਅੰਕਲ ਵੱਲੋਂ, ਪਤੀ ਵੱਲੋਂ ਜਿੰਨੀ ਇੱਕ ਪੁੱਤ ਕਰ ਸਕਦਾ ਮੈਕਸੀਮਮ ਉਹ ਇਹਨਾਂ ਨੇ ਇਸ ਪਰਿਵਾਰ ਨੇ ਕੀਤੀ ਹੈ। ਅਸੀਂ ਦੇਖਦੇ ਰਹੇ ਹਾਂ, ਜਦੋਂ ਵੀ ਫੋਨ ਕਰਨਾ।